ਜੇ ਭਲਾ ਇੱਕ ਮੁੱਖ ਮੰਤਰੀ ਦਾ ਹੈਲੀਕਾਪਟਰ ਉੱਡਿਆ ਫਿਰਦਾ ਹੈ ਤੇ ਉਸ ਪੱਤਰਕਾਰਾਂ ਨੇ ਪੁੱਛ ਲਿਆ ਵੀ ਜੀ ਇਹ ਮੁੱਖ ਮੰਤਰੀ ਜੀ, ਤੁਸੀਂ ਤਾਂ ਇੱਥੇ ਹੈ ਨਹੀਂ ਸੀ, ਇਹ ਤੁਹਾਡਾ ਹੈਲੀਕਾਪਟਰ ਕੌਣ ਵਰਤ ਰਿਹਾ? ਇਹਦੇ 'ਚ ਗਲਤ ਕੀ ਸੀ? ਕਿ ਪੱਤਰਕਾਰਾਂ ਦੇ ਸਵਾਲ ਦਾ ਜਵਾਬ ਨਹੀਂ ਦੇਣਾ ਤਾਂ ਉਹਨਾਂ ਨੂੰ ਸਬਕ ਸਿਖਾਉਣਾ। ਤੁਹਾਡੀ ਜੁਰਤ ਕਿਵੇਂ ਹੋਈ? ਤੁਸੀਂ ਬੋਲੇ ਕਿਵੇਂ? ਤੁਸੀਂ ਇੱਕ ਮੁੱਖ ਮੰਤਰੀ ਤੇ ਉਂਗਲ ਕਿਵੇਂ ਰੱਖੀ? ਇਹਦਾ ਜਵਾਬ ਦੇ ਵਿੱਚ ਉਹਨਾਂ ਨੇ ਪਰਚੇ ਦਰਜ ਕੀਤੇ। ਤਾਂ ਸੱਚ ਸਹਾਰਨ ਦਾ ਮਾਦਾ ਸਰਕਾਰ 'ਚ ਹੋਣਾ ਚਾਹੀਦਾ। ਹੁਣ ਦੇਖੋ, ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਜਦੋਂ ਹੋਊ ਤਾਂ ਪੱਤਰਕਾਰ ਕਿਉਂ ਨਾ ਬੋਲਣ?
2027 ਆ ਰਿਹਾ, ਕਿਵੇਂ ਦੇਖਣ ਨੂੰ ਮਿਲੇਗਾ? ਕੀ ਕੀ ਲੱਗਦਾ ਕੌਣ, ਕਿਹੜੀ ਪੰਜਾਬ 'ਚ ਪਾਰਟੀ ਬਾਜੀ ਮਾਰੂਗੀ? ਕਿਉਂਕਿ ਸਾਰੀ ਪਾਰਟੀਆਂ ਨੇ ਇਹੋ ਜਿਹੀ ਹਾਲ ਕਰਿਆ ਪਿਆ।
ਕਈ ਸਰਕਾਰਾਂ ਨੇ ਆਉਣਾ, ਇਹਨਾਂ ਚੋਂ ਕਿਸੇ ਨੇ ਜਿੱਤ ਜਾਣਾ ਹੈ, ਹਾਰਨਾ ਤਾਂ ਲੋਕਾਂ ਨੇ। ਲੋਕ ਇਹ ਖੇਡ ਦੇ ਵਿੱਚ ਹਾਰਦੇ ਹੀ ਰਹਿਣਗੇ। ਕੁਰਸੀਆਂ ਬਦਲਦੀਆਂ ਨੇ, ਕੱਪੜੇ ਬਦਲਦੇ ਨੇ, ਨੀਤੀ ਨਹੀਂ ਬਦਲਦੀ, ਪਾਲਿਸੀ ਨਹੀਂ ਬਦਲਦੀ, ਨਵੀਆਂ ਆਰਥਿਕ ਨੀਤੀਆਂ ਨਹੀਂ ਬਦਲਦੀਆਂ, ਕਾਰਪੋਰੇਟਾਂ ਦੀ ਚਾਕਰੀ ਨਹੀਂ ਬਦਲਦੀ, ਸਾਮਰਾਜ ਦਾ ਦਾਬਾ ਨਹੀਂ ਬਦਲਦਾ। ਉਹੀ ਸਾਰੀਆਂ ਨੀਤੀਆਂ ਜਿਹੜੇ ਸੱਤ ਸਮੁੰਦਰੋਂ ਪਾਰ ਸਾਡੇ ਤੇ ਲੱਗ ਗਈਆਂ, ਉਹ ਸਾਰੀਆਂ ਉਸੇ ਤਰ੍ਹਾਂ ਬਰਕਰਾਰ ਰਹਿੰਦੀਆਂ ਨੇ।
ਪੱਤਰਕਾਰਾਂ ਦੇ ਵੱਲੋਂ ਹੁਣ ਧਰਨੇ ਲਾਣੇ ਸ਼ੁਰੂ ਕਰ ਦਿੱਤੇ ਗਏ ਨੇ। ਕਿਸੇ ਟਾਈਮ ਪੱਤਰਕਾਰ ਜਿਹੜੀ ਆਵਾਜ਼ ਸੀ, ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦੇ ਸੀ, ਤੇ ਅੱਜ ਉਹ ਧਰਨਿਆਂ ਤੇ ਬੈਠੇ ਹੋਏ ਨੇ। ਅੰਗਰੇਜ਼ਾਂ ਦੇ ਰਾਜ ਦੇ ਵਿੱਚ ਪੱਤਰਕਾਰਾਂ ਨਾਲ ਇਹੋ ਜਿਹਾ ਵਿਵਹਾਰ ਹੁੰਦਾ, ਮੀਡੀਆ ਨਾਲ ਇਹੋ ਜਿਹਾ ਵਿਵਹਾਰ ਹੁੰਦਾ ਸੀ, ਹੁਣ ਪੰਜਾਬ ਦੇ ਵਿੱਚ ਹੋ ਰਿਹਾ, ਕਿਵੇਂ ਦੇਖ ਰਹੇ ਹੋ?
ਡਿਕਟੇਟਰ ਉਸੇ ਤਰ੍ਹਾਂ ਦੀ ਡਿਕਟੇਟਰ, ਉਸੇ ਤਰ੍ਹਾਂ ਦਾ ਧੱਕਾ, ਕਿਉਂਕਿ ਇਹ ਇੱਥੇ ਨਹੀਂ ਹੈ। ਤੁਸੀਂ ਨੈਸ਼ਨਲ ਮੀਡੀਆ ਦਾ ਹਾਲ ਦੇਖੋ, ਇਹ ਭਗਤ ਸਿੰਘ ਵਾਲੀ ਹੈ, ਇਹ ਸ਼ਾਇਦ ਹੁਣ ਕਹਿ ਦੇਣ ਵੀ ਅਸੀਂ ਕਰਤਾਰ ਸਰਾਭੇ ਵਾਲੀ ਆ, ਗਾਹਾਂ ਵਾਲੀ ਕਹਦੇ ਮੈਂ ਊਧਮ ਸਿੰਘ ਵਾਲੀ ਆ, ਉਦੋਂ ਗਾਹਾਂ ਵਾਲੀ ਕਹਦੇ ਮੈਂ ਗਾਂਧੀ ਵਾਲੀ ਆ। ਇਹ ਐਂ ਦਾ ਨਾਂ ਬਦਲਦੇ ਨੇ, ਇਹ ਕੋਈ ਤਬਦੀਲੀ ਨਹੀਂ।
Punjabi lok channel ਦੇਖ ਰਹੇ ਹੋ ਤੁਸੀਂ ਤੇ ਬਠਿੰਡਾ ਤੋਂ ਮੈਂ ਹਿਮਾਂਸ਼ੂ ਮੜਕਨ, ਸਾਡੇ ਨਾਲ ਜੋਗਿੰਦਰ ਉਗਰਾਹਾਂ ਜੀ ਮੌਜੂਦ ਨੇ, ਜੋ ਅੱਜ ਪੱਤਰਕਾਰਾਂ ਦੇ ਜਿਹੜਾ ਧਰਨਾ ਪ੍ਰਦਰਸ਼ਨ 'ਚ ਪਹੁੰਚੇ ਨੇ। ਕਿਵੇਂ ਦੇਖ ਰਹੇ ਹੋ ਉਗਰਾਹਾਂ ਜੀ, ਕਿ ਪੱਤਰਕਾਰਾਂ ਦੇ ਵੱਲੋਂ ਹੁਣ ਧਰਨੇ ਲਾਣੇ ਸ਼ੁਰੂ ਕਰ ਦਿੱਤੇ ਗਏ ਨੇ? ਕਿਸੇ ਟਾਈਮ ਪੱਤਰਕਾਰ ਜਿਹੜੀ ਆਵਾਜ਼ ਸੀ, ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦੇ ਸੀ, ਤੇ ਅੱਜ ਉਹ ਧਰਨਿਆਂ ਤੇ ਬੈਠੇ ਹੋਏ ਨੇ।
ਦੇਖੋ, ਪੱਤਰਕਾਰ ਜਿਹੜਾ ਇਹ ਦੁਨੀਆ ਦੇ ਵਿੱਚ ਇੱਕ ਬਹੁਤ ਬੜਾ ਇਹੋ ਜਿਹਾ ਇੱਕ ਅਦਾਰਾ ਹੈ ਜਿਹੜਾ ਸੱਚੀ ਗੱਲ ਲੋਕਾਂ ਤੱਕ ਲੈ ਕੇ ਜਾਂਦਾ। ਤਾਂ ਸੱਚ ਸਹਾਰਨ ਦਾ ਮਾਦਾ ਸਰਕਾਰ 'ਚ ਹੋਣਾ ਚਾਹੀਦਾ। ਕਮੀਆਂ ਸਰਕਾਰ ਦੇ ਕੰਮਾਂ ਦੇ ਵਿੱਚ ਕਮੀਆਂ, ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦੇ ਵਿੱਚ ਕਮੀਆਂ, ਉਹ ਗੱਲਾਂ ਸਰਕਾਰ ਲੈ ਕੇ ਆ ਰਹੀ ਹੈ ਜਿਹੜੀਆਂ ਲੋਕਾਂ ਦੇ ਪੱਖ ਦੀਆਂ ਨਹੀਂ, ਲੋਕਾਂ ਦਾ ਉਹ ਨੁਕਸਾਨ ਕਿਵੇਂ ਕਰਦੀਆਂ ਨੇ, ਲੋਕਾਂ ਦੇ ਉਹ ਪੱਖ 'ਚ ਕਿਵੇਂ ਨਹੀਂ ਭੁਗਤਦੀਆਂ, ਉਹ ਗੱਲਾਂ ਲੈ ਕੇ ਜਾਣਾ ਸਰਕਾਰ ਦਾ। ਹੁਣ ਦੇਖੋ, ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਜਦੋਂ ਹੋਊਗੀ ਤਾਂ ਪੱਤਰਕਾਰ ਕਿਉਂ ਨਾ ਬੋਲਣ? ਜੇ ਭਲਾ ਇੱਕ ਮੁੱਖ ਮੰਤਰੀ ਦਾ ਹੈਲੀਕਾਪਟਰ ਉੱਡਿਆ ਫਿਰਦਾ ਹੈ ਤੇ ਉਸ ਪੱਤਰਕਾਰਾਂ ਨੇ ਪੁੱਛ ਲਿਆ ਵੀ ਜੀ ਇਹ ਮੁੱਖ ਮੰਤਰੀ ਜੀ, ਤੁਸੀਂ ਤਾਂ ਇੱਥੇ ਹੈ ਨਹੀਂ ਸੀ, ਇਹ ਤੁਹਾਡਾ ਹੈਲੀਕਾਪਟਰ ਕੌਣ ਵਰਤ ਰਿਹਾ? ਇਹਦੇ 'ਚ ਗਲਤ ਕੀ ਸੀ? ਤੁਸੀਂ ਜਵਾਬ ਦੇ ਦਿੰਦੇ ਵੀ ਮੇਰੀ ਆਗਿਆ ਨਾਲ ਗਿਆ, ਸਾਡੀ ਪਰਮਿਸ਼ਨ ਨਾਲ ਗਿਆ, ਮੈਂ ਭੇਜਿਆ, ਮੈਨੂੰ ਫੋਨ ਕਰਕੇ ਇਹਨਾਂ ਨੇ ਪਰਮਿਸ਼ਨ ਲਈ ਹੈ। ਤੁਸੀਂ ਇਹਦਾ ਸਪਸ਼ਟੀਕਰਨ ਦੇਣਾ ਚਾਹੀਦਾ ਸੀ ਤੁਹਾਨੂੰ, ਤੁਸੀਂ ਦੇ ਸਕਦੇ ਸੀ। ਪਰ ਬਜਾਏ ਇਸ ਗੱਲ ਦੇ ਕਿ ਪੱਤਰਕਾਰਾਂ ਦੇ ਸਵਾਲ ਦਾ ਜਵਾਬ ਨਹੀਂ ਦੇਣਾ ਤਾਂ ਉਹਨਾਂ ਨੂੰ ਸਬਕ ਸਿਖਾਉਣਾ। ਤੁਹਾਡੀ ਜੁਰਤ ਕਿਵੇਂ ਹੋਈ? ਤੁਸੀਂ ਬੋਲੇ ਕਿਵੇਂ? ਤੁਸੀਂ ਇੱਕ ਮੁੱਖ ਮੰਤਰੀ ਤੇ ਉਂਗਲ ਕਿਵੇਂ ਰੱਖੀ?
ਇਹਦਾ ਜਵਾਬ ਦੇ ਵਿੱਚ ਉਹਨਾਂ ਨੇ ਪਰਚੇ ਦਰਜ ਕੀਤੇ, ਜਿਹਦੇ ਵਿੱਚ ਹਾਈ ਕੋਰਟ ਦੀ ਟਿੱਪਣੀ ਵੀ ਤੁਸੀਂ ਪੜ੍ਹ ਲਈ ਹੋਣੀ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਇਹ ਜਮਹੂਰੀ ਹੱਕ ਤੇ ਜੇ ਤੁਸੀਂ ਜਮਹੂਰੀਅਤ ਨੂੰ ਕਤਲ ਕਰੋਗੇ, ਜੇ ਜਮਹੂਰੀਅਤ ਤੇ ਤੁਸੀਂ ਧੱਕਾ ਕਰੋਗੇ, ਤਾਂ ਲੋਕ ਨੇ ਜਿਹੜੇ ਐਂ ਖੜਨਗੇ, ਜਿਵੇਂ ਬਠਿੰਡੇ ਦੇ ਵਿੱਚ ਅੱਜ ਤੁਸੀਂ ਦੇਖ ਲਿਆ ਵੀ ਪੰਜਾਬ ਦੀਆਂ ਸਾਰੀਆਂ ਜਨਤਕ ਜਮਹੂਰੀ ਜਥੇਬੰਦੀਆਂ ਜਿਹੜਾ ਸੰਘਰਸ਼ ਕਰਦੀਆਂ ਨੇ, ਸਾਰੀਆਂ ਅੱਜ ਫੀਲਡ ਦੇ ਵਿੱਚ ਹਾਜ਼ਰ।
ਅਕਾਲੀ ਦਲ ਦੇ ਗੇੜਿਆਂ ਬਾਰੇ ਪੁੱਛਿਆ, ਹੈਲੀਕਾਪਟਰ ਦੇ, ਕਾਂਗਰਸ ਦੇ ਗੇੜਿਆਂ ਬਾਰੇ ਪੁੱਛਿਆ, ਇਹ ਸਰਕਾਰ ਨੇ ਪੁੱਛਿਆ ਜਿਹੜੀ ਆਮ ਲੋਕਾਂ ਦੀ ਸਰਕਾਰ ਸੀ, ਜਦੋਂ ਇਹਨਾਂ ਨੂੰ ਪੁੱਛਿਆ ਫਿਰ ਕੀ ਹੋ ਗਿਆ?
ਨਹੀਂ, ਪੁੱਛਣੇ ਚਾਹੀਦਾ ਜੀ, ਕਿਸੇ ਦੀ ਵੀ ਸਰਕਾਰ ਹੋਵੇ ਪੁੱਛਣੇ ਚਾਹੀਦਾ। ਮੀਡੀਆ ਦਾ ਕੰਮ ਇਹ ਆ ਵੀ ਤੁਸੀਂ ਸੱਚੀ ਗੱਲ ਦੇਖੋ। ਇਹ ਸਰਕਾਰ ਭਲਾ ਕੇਂਦਰ ਦੀ ਸਰਕਾਰ ਨੇ ਤਿੰਨ ਕਾਨੂੰਨਾਂ ਵੇਲੇ ਕਹਿੰਦੀ ਸੀ ਨਾ ਵੀ ਕਾਨੂੰਨ ਤਾਂ ਠੀਕ ਨੇ। ਪੰਜਾਬ ਦੀ ਸਰਕਾਰ ਦੇ ਵਿੱਚ ਅਕਾਲੀਆਂ ਦੀ ਸਰਕਾਰ ਸੀ, ਇਹ ਵੀ ਕਹਿੰਦੇ ਕਾਨੂੰਨ ਤਾਂ ਠੀਕ ਨੇ, ਤੁਸੀਂ ਐਵੇਂ ਨਾ ਰੌਲਾ ਪਾਓ। ਹੁਣ ਜਦੋਂ ਮੀਡੀਆ ਵਾਲੇ ਸਾਥੀਆਂ ਨੇ ਸਾਰੀ ਇਹ ਪੜ੍ਹੀ ਗੱਲ ਜਾਂ ਸਾਡੇ ਕੋਲੋਂ ਸੁਣੀਆਂ ਗੱਲਾਂ, ਕਿਉਂਕਿ ਅਸੀਂ ਪੜ੍ਹ ਕੇ ਦੱਸਿਆ ਵੀ ਸਾਡੇ ਵਾਸਤੇ ਕਿਵੇਂ ਖਤਰਨਾਕ ਨੇ, ਤੁਹਾਡੇ ਕੋਲ ਇਹ ਗੱਲਾਂ ਗਈਆਂ, ਤੁਸੀਂ ਸਾਤੋਂ ਗੱਲਾਂ ਲੈ ਕੇ ਪੁੱਛਦੇ ਰਹੇ, ਇਹ ਗੱਲ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਇਆ। ਲੋਕਾਂ ਨੇ ਜਦੋਂ ਸਾਡੀਆਂ ਗੱਲਾਂ ਸੁਣੀਆਂ, ਜਵਾਬ ਸਵਾਲ ਸੁਣੇ ਸਾਡੇ, ਤਾਂ ਉਹਨਾਂ ਨੇ ਇਹ ਤਾਂ ਖਤਰਨਾਕ ਨੇ ਜ਼ਿਆਦਾ। ਇਹ ਆ ਕੰਟੈਕਟ ਵਾਲਾ ਜਿਹੜਾ ਠੇਕੇ ਦੇ ਪਰ ਖੇਤੀ ਕਰਾਉਣ ਵਾਲਾ ਸਿਸਟਮ ਹੈ, ਇਹ ਵੀ ਗਲਤ ਹੈ। ਪ੍ਰਾਈਵੇਟ ਮੰਡੀਆਂ ਖੋਲ੍ਹਣਾ ਵੀ ਗਲਤ ਹੈ, ਸਰਕਾਰੀ ਮੰਡੀਆਂ ਖਤਮ ਕਰਨਾ ਵੀ ਗਲਤ ਹੈ, ਪ੍ਰਾਈਵੇਟਾਂ ਨੂੰ ਗੋਦਾਮਾਂ ਦੇ ਮਾਲਕ ਬਣਾਉਣਾ ਵੀ ਗਲਤ ਹੈ, ਜਨਤਕ ਵੰਡ ਪ੍ਰਣਾਲੀ ਨੂੰ ਖਤਮ ਕਰਨਾ ਵੀ ਗਲਤ ਹੈ। ਉਹ ਜਦੋਂ ਸਾਰੀਆਂ ਗੱਲਾਂ ਨੂੰ ਗਿਣਾਈਆਂ ਵੀ ਇਹ ਕਾਨੂੰਨ ਕੀ ਕਰ ਦੇਣਗੇ, ਤਾਂ ਲੋਕਾਂ ਦੀ ਸਮਝ ਚ ਆਈ ਹੈ, ਜਦ ਸਮਰਥਨ ਮਿਲਿਆ, ਇਹ ਸਾਰਾ ਮੀਡੀਆ ਦੇ ਖਾਤੇ ਜਾਂਦਾ ਜੀ। ਇਹ ਮੀਡੀਆ ਦੇ ਖਾਤੇ 'ਚ ਮੀਡੀਆ, ਇਸ ਕਰਕੇ ਮੀਡੀਆ ਇਹ ਨਹੀਂ ਹੈ ਮੀਡੀਆ ਸਿੱਧੇ ਰੂਪ ਦੇ ਵਿੱਚ ਡਾਂਗ ਲੈ ਕੇ ਸੰਘਰਸ਼ ਨਹੀਂ ਕਰਦਾ। ਮੀਡੀਆ ਹਰ ਗੱਲ ਨੂੰ ਸੰਘਰਸ਼ੀ ਲੋਕਾਂ ਦੀ ਗੱਲ ਨੂੰ ਬਿਨਾਂ ਝਿਜਕ ਤੋਂ ਸਰਕਾਰਾਂ ਦੇ ਖਿਲਾਫ ਦਾ ਜ਼ਬਰ ਕਰਨ ਵਾਲੇ ਦੇ ਖਿਲਾਫ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਜਿਹੜੀ ਗੱਲ ਕਰਦਾ ਮੀਡੀਆ, ਇਹ ਬਹੁਤ ਗਰਵ ਵਾਲੀ ਗੱਲ ਹੈ, ਇਹ ਬਹੁਤ ਮਾਣ ਵਾਲੀ ਗੱਲ ਹੈ। ਇਹ ਪਿੱਛੇ ਨਹੀਂ ਹਟਣਾ ਚਾਹੀਦਾ। ਹਕੀਕੀ ਰੂਪ ਦੇ ਵਿੱਚ ਮੀਡੀਆ ਦਾ ਅਸਲੀ ਰੋਲ ਇਹ ਹੈ।
ਉਗਰਾਹਾਂ ਜੀ, ਤਿੰਨ ਕਾਲੇ ਕਾਨੂੰਨਾਂ ਦਾ ਤੁਸੀਂ ਜ਼ਿਕਰ ਕਰਿਆ ਕਿ ਕਾਲੇ ਕਾਨੂੰਨ ਸੀ ਤੇ ਫਿਰ ਲੈਂਡ ਪੂਲਿੰਗ ਦਾ ਬਿੱਲ ਲਿਆਏ। ਇਹ ਜਿਹੜੀ ਸਰਕਾਰ ਬੀਜੇਪੀ ਦਾ ਵਿਰੋਧ ਕਰਦੀ ਸੀ, ਉਹੀ ਲੈਂਡ ਪੂਲਿੰਗ ਬਿੱਲ ਲਿਆਈ। ਕਿਵੇਂ ਦੇਖ ਰਹੇ ਹੋ ਕਿ ਕਿਸਾਨਾਂ ਦੇ ਹੱਕ ਦੀ ਉਦੋਂ ਤਾਂ ਗੱਲ ਕਰੀ ਕਿ ਫਿਰ ਲੈਂਡ ਪੂਲਿੰਗ ਬਿੱਲ ਆ ਗਿਆ?
ਉਦੋਂ ਕੁਰਸੀ ਤੇ ਨਹੀਂ ਸੀ ਨਾ, ਜਦੋਂ ਇਹ ਗੱਲ ਕਰਦੇ ਸੀ ਕਿਸਾਨਾਂ ਦੇ, ਉਦੋਂ ਕੁਰਸੀ ਤੇ ਨਹੀਂ ਸੀ। ਹੁਣ ਤਾਂ ਇਹੀ ਜੀ ਤੁਸੀਂ ਗੱਲ ਹੀ ਨਹੀਂ, ਜਿਹੜੀ ਕੇਂਦਰ ਸਰਕਾਰ ਲੈ ਕੇ ਆਉਂਦੀ ਹੈ ਉਹੀ ਨੀਤੀ ਇਹ ਸਰਕਾਰ ਲੈ ਕੇ ਆਉਂਦੀ ਹੈ। ਦੇਖੋ ਤੁਸੀਂ ਬਿਜਲੀ ਬਿੱਲ 2025 ਆਇਆ, ਉਹਦੇ ਤੇ ਸਰਕਾਰ ਦੀ ਕਿੰਨੀ ਕੁ ਟਿੱਪਣੀ ਆਈ ਹੈ? ਉਹਦੇ ਸਰਕਾਰ ਤੇ ਲਿਖ ਕੇ ਦੇਵੇ ਵੀ ਸਾਡੇ ਨਹੀਂ ਇੰਪਲੀਮੈਂਟ ਹੁੰਦਾ, ਅਸੀਂ ਨਹੀਂ ਇੱਥੇ ਜਿਹੜੀ ਕੇਂਦਰੀ ਕਮੇਟੀ ਦਾ ਤੁਸੀਂ ਬਣਾਉਣਾ ਚਾਹੁੰਦੇ ਹੋ, ਇੱਥੇ ਬਿਜਲੀ ਦੀ ਕਮੇਟੀ ਜੋ ਕੋਈ ਕੇਂਦਰੀ ਕਮੇਟੀ ਬਣੇ, ਇੱਥੇ ਸਾਨੂੰ ਮਨਜ਼ੂਰ ਨਹੀਂ, ਇਹੋ ਜਿਹਾ ਕੁਛ ਨਹੀਂ। ਮਨਰੇਗਾ ਵਾਲੇ ਹੈ, ਮਨਰੇਗਾ ਵਾਲੇ ਕਹਿੰਦੇ ਅਸੀਂ ਵਿਸ਼ੇਸ਼ ਸੈਸ਼ਨ ਸੱਦ ਲਿਆ, ਕੀ ਫੈਸਲਾ ਕੀਤਾ ਜੀ ਉਹਦੇ 'ਚ? ਇਹਨਾਂ ਨੂੰ 40% ਲਾਇਆ। ਤੁਸੀਂ ਕਹੋ ਵੀ ਸਾਡੇ ਤਾਂ ਸਮਰੱਥਾ ਹੀ ਨਹੀਂ, ਜਾਂ ਸਾਨੂੰ GST tax ਵਾਲੀ ਜਿਹੜੀ ਛੋਟ ਦਿਓ ਵੀ ਸਾਨੂੰ ਸਿੱਧੀ ਮਿਲੇ, ਜਾਂ ਅਸੀਂ ਉਹ 40% ਦੇ ਪੈਸੇ ਕਿੱਥੋਂ ਮੁਹੱਈਆ ਕਰੇ, ਸਰਕਾਰ ਸਾਨੂੰ ਐਡ ਕੀ ਦਿੰਦੀ ਹੈ, ਜਾਂ ਸਾਨੂੰ ਇਨਕਮ ਦੇ ਸੋਰਸਾਂ ਬਾਰੇ ਕੁਝ ਦੱਸੋ। ਪਰ ਮਨਰੇਗਾ ਦਾ ਕੰਮ ਬੰਦ ਨਹੀਂ ਹੋਣਾ ਚਾਹੀਦਾ। ਆ ਜਿਹੜੀ ਤੁਸੀਂ ਲਿਆਏ ਹੋ 60-40 ਦੀ ਰੇਸ਼ੋ ਵਾਲੀ, ਇਹਨੂੰ ਖਤਮ ਕਰੋ। ਜਿਹੜੀ ਜੀ ਰਾਮ ਜੀ ਪਾਲਿਸੀ ਲਿਆਂਦੀ ਹੈ, ਪੁਰਾਣਾ ਮਨਰੇਗਾ ਕਾਨੂੰਨ ਲਾਗੂ ਕਰੋ। ਅਸੀਂ ਮਜ਼ਦੂਰਾਂ ਦੇ ਪੱਖ 'ਚ, ਤੁਸੀਂ ਇਹੋ ਜਿਹਾ ਮਤਾ ਪਾਉਣਾ ਚਾਹੀਦਾ ਸੀ।
ਅੰਗਰੇਜ਼ਾਂ ਦੇ ਰਾਜ ਦੇ ਵਿੱਚ ਪੱਤਰਕਾਰਾਂ ਨਾਲ ਇਹੋ ਜਿਹਾ ਵਿਵਹਾਰ ਹੁੰਦਾ, ਮੀਡੀਆ ਨਾਲ ਇਹੋ ਜਿਹਾ ਵਿਵਹਾਰ ਹੁੰਦਾ ਸੀ, ਹੁਣ ਪੰਜਾਬ ਦੇ ਵਿੱਚ ਹੋ ਰਿਹਾ, ਕਿਵੇਂ ਦੇਖ ਰਹੇ ਹੋ?
ਡਿਕਟੇਟਰ ਉਸੇ ਤਰ੍ਹਾਂ ਦੀ ਡਿਕਟੇਟਰ, ਉਸੇ ਤਰ੍ਹਾਂ ਦਾ ਧੱਕਾ, ਕਿਉਂਕਿ ਇਹ ਇੱਥੇ ਨਹੀਂ, ਇੱਥੇ ਨਹੀਂ ਹੈ। ਤੁਸੀਂ ਨੈਸ਼ਨਲ ਮੀਡੀਆ ਦਾ ਹਾਲ ਦੇਖੋ, ਨੈਸ਼ਨਲ ਮੀਡੀਆ ਦੇ ਵਿੱਚ ਜਿਹੜਾ ਮੋਦੀ ਕਹਿੰਦਾ ਰਿਹਾ ਜੇ, ਹੁਣ ਤਾਂ ਕੁਛ ਨਾ ਕੁਛ ਫਰਕ ਪਿਆ। ਕੁਛ ਬਹੁਤ ਚੁਣਵੇਂ ਉਂਗਲਾਂ ਦੇ ਗਿਣੇ ਪੱਤਰਕਾਰ ਨੇ ਜਿਹੜੇ ਮੋਦੀ ਦੇ ਖਿਲਾਫ ਬੋਲਦੇ ਨੇ, ਜਿਹੜੇ ਬੀਜੇਪੀ ਸਰਕਾਰ ਦੀਆਂ ਪਾਲਿਸੀਆਂ ਦੇ ਖਿਲਾਫ ਬੋਲਦੇ ਨੇ, ਜਿਹੜਾ ਕਾਰਪੋਰੇਟ ਦੇ ਹੱਲੇ ਦੇ ਖਿਲਾਫ ਬੋਲਦੇ ਨੇ, ਬਹੁਤ ਚੁਣਵੇਂ ਪੱਤਰਕਾਰ ਨੇ। ਪਰ ਹੁਣ ਬਹੁਤ ਵੱਡਾ ਫਰਕ ਪੈ ਗਿਆ, ਕਿਉਂਕਿ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਮੀਡੀਆ ਜਿਹੜਾ ਨਾ, ਉਹ ਕਾਰਪੋਰੇਟ ਦੀਆਂ ਨੀਤੀਆਂ ਦੇ ਖਿਲਾਫ, ਨਵੀਆਂ ਆਰਥਿਕ ਨੀਤੀਆਂ ਦੇ ਖਿਲਾਫ, ਨਵੇਂ ਹੱਲੇ ਦੇ ਖਿਲਾਫ ਖੁੱਲ੍ਹ ਕੇ ਬੋਲਦਾ, ਜਿਹਦੇ ਕਰਕੇ ਯਾਨੀ ਦੂਜੀਆਂ ਸਟੇਟਾਂ ਦੇ ਵਿੱਚ ਇਸ ਗੱਲ ਦਾ ਫਰਕ ਪਿਆ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਇਹ ਪੋਜ਼ਿਟਿਵ ਪੱਖ ਹੈ ਤੇ ਬਹੁਤ ਸਾਜ਼ਗਾਰ ਹਾਲਤ ਹੈ। ਚੰਗਾ ਹੋ ਗਿਆ ਜੇ ਇਹ ਕੀਤਾ ਤਾਂ ਇਹ ਪੱਤਰਕਾਰ ਭਾਈਚਾਰਾ ਵੀ ਐਂ ਲੱਗੂਗਾ ਵੀ ਪੱਤਰਕਾਰ ਭਾਈਚਾਰੇ ਦੀ ਵੀ ਗੱਲ ਚੁੱਭਦੀ ਹੈ ਯਾਰ, ਜਾ ਕੇ ਇਹਨੇ ਵੀ ਰੜਕ ਪਾਤੀ ਉਹਨਾਂ ਦੇ। ਸਾਨੂੰ ਇਸ ਕਰਕੇ ਐਂ ਵਧੀਆ ਗੱਲ ਲੱਗੀ। ਤਕੜੇ ਰਹੋ ਯਾਰ, ਅਸੀਂ ਤੁਹਾਡੇ ਨਾਲ ਆ ਬਾਈ।
2027 ਆ ਰਿਹਾ, ਕਿਵੇਂ ਦੇਖਣ ਨੂੰ ਮਿਲੇਗਾ? ਕੀ ਕੀ ਲੱਗਦਾ ਕੌਣ ਕਿਹੜੀ ਪੰਜਾਬ 'ਚ ਪਾਰਟੀ ਬਾਜੀ ਮਾਰੂਗੀ, ਕਿਉਂਕਿ ਸਾਰੀ ਪਾਰਟੀਆਂ ਨੇ ਇਹੋ ਜਿਹੀ ਹਾਲ ਕਰਿਆ ਪਿਆ।
ਕਈ ਸਰਕਾਰਾਂ ਨੇ ਆਉਣਾ, ਇਹਨਾਂ ਚੋਂ ਕਿਸੇ ਨੇ ਜਿੱਤ ਜਾਣਾ ਹੈ, ਹਾਰਨਾ ਤਾਂ ਲੋਕਾਂ ਨੇ। ਲੋਕ ਇਹ ਖੇਡ ਦੇ ਵਿੱਚ ਹਾਰਦੇ ਹੀ ਰਹਿਣਗੇ ਜਿੰਨਾ ਚਿਰ ਤੱਕ ਆਪਦੇ ਇਕੱਠ ਤਕੜੇ ਕਰਕੇ ਸੰਘਰਸ਼ਾਂ ਦੇ ਅਖਾੜਿਆਂ ਨੂੰ ਮਜ਼ਬੂਤ ਨਹੀਂ ਕਰਦੇ। ਇਹ ਹਰ ਵਾਰ ਹਾਰਦੇ ਰਹਿਣਗੇ, ਇਹ ਹਰ ਵਾਰ ਜਿੱਤਦੇ ਰਹਿਣਗੇ। ਕੁਰਸੀਆਂ ਬਦਲਦੀਆਂ ਨੇ, ਕੱਪੜੇ ਬਦਲਦੇ ਨੇ, ਨੀਤੀ ਨਹੀਂ ਬਦਲਦੀ, ਪਾਲਿਸੀ ਨਹੀਂ ਬਦਲਦੀ, ਨਵੀਆਂ ਆਰਥਿਕ ਨੀਤੀਆਂ ਨਹੀਂ ਬਦਲਦੀਆਂ, ਕਾਰਪੋਰੇਟਾਂ ਦੀ ਚਾਕਰੀ ਨਹੀਂ ਬਦਲਦੀ, ਸਾਮਰਾਜ ਦਾ ਦਾਬਾ ਨਹੀਂ ਬਦਲਦਾ। ਉਹੀ ਸਾਰੀਆਂ ਨੀਤੀਆਂ ਜਿਹੜੇ ਸੱਤ ਸਮੁੰਦਰੋਂ ਪਾਰ ਸਾਡੇ ਤੇ ਲੱਗ ਗਈਆਂ, ਉਹ ਸਾਰੀਆਂ ਉਸੇ ਤਰ੍ਹਾਂ ਬਰਕਰਾਰ ਰਹਿੰਦੀਆਂ ਨੇ। ਇਸ ਕਰਕੇ ਕੁਰਸੀ ਤੇ ਬੈਠਣ ਤੋਂ ਪਹਿਲਾਂ ਲੋਕਾਂ ਦੇ ਪੱਖ ਦੀ ਗੱਲ ਕਰਨ ਵਾਲੇ ਸਾਰੇ ਲੋਕ ਕੁਰਸੀ ਤੇ ਬਿਰਾਜਮਾਨ ਹੋਣ ਤੋਂ ਬਾਅਦ ਬਦਲ ਜਾਂਦੇ ਨੇ। ਇਸ ਕਰਕੇ ਬਦਲਣਾ ਕੁਛ ਨਹੀਂ, 27 ਦੀ ਜਗ੍ਹਾ ਇਹ ਹੋ ਜਾਊਗਾ ਵੀ ਨਵੀਂ ਸਰਕਾਰ ਨੇ ਕਸਮ ਚੱਕ ਲਈ, ਇਹ ਭਗਤ ਸਿੰਘ ਵਾਲੀ ਹੈ, ਇਹ ਸ਼ਾਇਦ ਹੁਣ ਕਹਿ ਦੇਣ ਵੀ ਅਸੀਂ ਕਰਤਾਰ ਸਰਾਭੇ ਵਾਲੀ ਆ, ਗਾਹਾਂ ਵਾਲੀ ਕਹਦੇ ਮੈਂ ਊਧਮ ਸਿੰਘ ਵਾਲੀ ਆ, ਉਦੋਂ ਗਾਹਾਂ ਵਾਲੀ ਕਹਦੇ ਮੈਂ ਗਾਂਧੀ ਵਾਲੀ ਆ। ਇਹ ਐਂ ਦਾ ਨਾਂ ਬਦਲਦੇ ਨੇ, ਇਹ ਕੋਈ ਤਬਦੀਲੀ ਨਹੀਂ। ਤਬਦੀਲੀ ਇੱਥੇ ਆਈ ਹੈ, ਪੱਤਰਕਾਰਾਂ ਤੇ ਅਟੈਕ ਹੋਇਆ ਆ, ਸਾਰੇ ਪੰਜਾਬ ਦੀਆਂ ਜਨਤਕ ਜਥੇਬੰਦੀਆਂ ਉਹਨਾਂ ਦੀ ਹਮਾਇਤ ਤੇ ਆ ਗਈਆਂ। ਇਹਨੂੰ ਤਬਦੀਲੀ ਕਹਿੰਦੇ ਨੇ। ਇਹ ਤੁਹਾਡੀ ਦੇਣ ਹੈ ਭਰਾਵੋ, ਇਹ ਤੁਹਾਡਾ ਯੋਗਦਾਨ ਹੈ, ਇਹ ਸਾਡੇ ਲੋਕਾਂ ਨੂੰ ਇਕੱਠੇ ਹੋ ਕੇ ਲੜਨ ਦਾ ਬਲ ਜਿਹੜਾ ਸਿਖਾਇਆ, ਉਤਸ਼ਾਹਤ ਕੀਤਾ, ਇਹਦੇ ਵਿੱਚ ਤੁਹਾਡਾ ਯੋਗਦਾਨ ਹੈ ਜਿਹੜਾ ਬਹੁਤ ਪੋਜ਼ਿਟਿਵ।
ਧੰਨਵਾਦ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।